ਇਸ ਸਮੇਂ ਅਸੀਂ ਮੌਜੂਦ ਹਾਂ basera Project ਦੇ ਵਿੱਚ। basera Project, ਉਹ basera Project ਜਿਸ ਦੇ ਤਹਿਤ 726 ਗਰੀਬ ਪਰਿਵਾਰਾਂ ਨੂੰ ਉਹਨਾਂ ਦੇ ਘਰ ਮੁਹੱਈਆ ਕਰਵਾਉਣੇ ਸੀਗੇ ਅਤੇ ਲੰਮੇ ਸਮੇਂ ਤੋਂ ਇਹ ਪ੍ਰੋਜੈਕਟ ਜਿਹੜਾ ਹੈ, ਕਿਹਾ ਜਾ ਸਕਦਾ ਹੈ ਕਿ ਭ੍ਰਿਸ਼ਟਾਚਾਰ ਦੀ ਭੇਟ ਚੜ੍ਹਿਆ ਹੋਇਆ ਸੀ ਅਤੇ ਅੱਜ ਵਿਧਾਇਕਾ neena mittal ਅਤੇ dc patiala ਜਿਹੜੇ ਨੇ ਮੈਡਮ Shakshi Sahni, ਉਹ ਪਹੁੰਚ ਰਹੇ ਨੇ ਜਾਇਜ਼ਾ ਲੈਣ ਦੇ ਲਈ ਅਤੇ ਅਸੀਂ ਵੀ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ, ਕੀ ਕੁਝ ਕਹਿਣਾ ਹੈ ਉਹਨਾਂ ਦੇ ਵੱਲੋਂ ਜੋ ਵਿਜੀਲੈਂਸ ਦੀ ਜਾਂਚ ਸ਼ੁਰੂ ਕੀਤੀ ਗਈ ਹੈ, ਕਿੰਨੇ ਕੁ ਜਿਹੜੇ ਹੈ, ਕਦੋਂ ਕੁ ਤੱਕ ਇਹ ਵਿਜੀਲੈਂਸ ਦੀ ਜਾਂਚ ਜਿਹੜੀ ਹੈ ਪੂਰੀ ਹੋਏਗੀ ਅਤੇ ਵਿਧਾਇਕਾ ਦੇ ਨਾਲ ਵੀ ਗੱਲਬਾਤ ਕਰਾਂਗੇ ਅਤੇ ਮੈਡਮ ਜੋ dc patiala ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇਸ ਸਮੇਂ ਅਸੀਂ ਮੌਜੂਦ ਹਾਂ rajpura ਦੀਆਂ ਪੁਰਾਣੀ ਕਚਹਿਰੀਆਂ ਦੇ ਵਿੱਚ, ਜਿੱਥੇ ਕਦੇ ਮੇਲਾ ਲੱਗਦਾ ਸੀਗਾ, ਜਿੱਥੇ ਬਹੁਤ ਸਾਰਾ ਇਕੱਠ ਹੁੰਦਾ ਸੀਗਾ, ਜੱਜ ਸਾਹਿਬ ਬੈਠਦੇ ਸੀਗੇ ਅਤੇ ਬਹੁਤ ਸਾਰੇ ਕੇਸਾਂ ਦੀ ਸੁਣਵਾਈ ਹੁੰਦੀ ਸੀ। ਅਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਤਸਵੀਰ ਜਿਹੜੀ ਹੈ ਬਿਆਨ ਕਰ ਰਹੀ ਹੈ ਕਿ ਕਿਸ ਤਰ੍ਹਾਂ ਜਿਹੜੀ ਹੈ ਨਾ ਸਾਂਭ ਸੰਭਾਲ ਨਾ ਹੋਣ ਕਾਰਨ ਅੱਜ ਇਹ ਬਿਲਡਿੰਗ ਜਿਹੜੀ ਹੈ ਕਿਸ ਤਰ੍ਹਾਂ ਦਾ ਰੂਪ ਲੈਂਦੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਪਹਿਲਾਂ ਇੱਥੇ ਜੱਜ ਸਾਹਿਬ ਬੈਠਦੇ ਸੀਗੇ ਅਤੇ ਆਵਾਜ਼ ਵੱਜਦੀ ਸੀਗੀ ਅਤੇ ਉਹਦਾ ਕੇਸ ਹੈ ਉਹ ਪਹੁੰਚੋ, ਅਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਕਿਸ ਤਰ੍ਹਾਂ ਦੀ ਜਿਹੜੀ ਹੈ ਹੁਣ ਬਿਲਡਿੰਗ ਜਿਹੜੀ ਹੈ ਖੰਡਰ ਬਣ ਚੁੱਕੀ ਹੈ। ਅਤੇ ਇੱਕ ਅੱਜ ਦੱਸ ਦਈਏ ਕਿ ਵਿਧਾਇਕਾ ਮੈਡਮ neena mittal ਦੇ ਪ੍ਰਯਾਸ ਦੇ ਨਾਲ ਜਿਹੜਾ ਇੱਕ ਨਵਾਂ ਪ੍ਰੋਜੈਕਟ rajpura ਦੇ ਵਿੱਚ ਲੱਗਣ ਜਾ ਰਿਹਾ ਅਤੇ ਜਿਸ ਨੂੰ ਅੱਜ ਦੇਖਣ ਦੇ ਲਈ ਖੁਦ ਡੀਸੀ ਜੋ ਪਟਿਆਲਾ ਮੈਡਮ Shakshi Sahni, SDM rajpura ਦੇ ਖੁਦ ਵਿਧਾਇਕਾ ਜਿਹੜੇ ਨੇ ਉਹ ਪਹੁੰਚੇ ਹੋਏ ਨੇ। ਤੇ ਜਿਵੇਂ ਤੁਸੀਂ ਦੇਖਿਆ ਕਿ ਪਹਿਲਾਂ ਵਿਧਾਇਕਾ neena mittal ਤੇ ਡਿਪਟੀ ਕਮਿਸ਼ਨਰ ਪਟਿਆਲਾ ਤੇ SDM rajpura ਜਿਹੜੇ ਨੇ ਉਹਨਾਂ ਦੇ ਵੱਲੋਂ basera Project ਦਾ ਦੌਰਾ ਕੀਤਾ ਗਿਆ। ਤੇ ਇਸ ਸਮੇਂ ਦੱਸ ਦਈਏ ਜੋ ਪੰਜਾਬ ਸਪੋਰਟਸ ਡਿਪਾਰਟਮੈਂਟ ਜਿਹੜਾ ਖੇਡ ਵਿਭਾਗ ਪੰਜਾਬ ਹੈ, ਉਹਨਾਂ ਦੇ ਵੱਲੋਂ ਜੋ 15 ਅਗਸਤ 2021 ਦੇ ਵਿੱਚ ਪੰਜਾਬ ਰਾਜ ਦੇ ਖਿਡਾਰੀਆਂ ਨੂੰ ਜਿਹੜਾ ਸਮਰਪਿਤ ਕਰਨ ਦੇ ਲਈ ਇਹ ਸਟੇਡੀਅਮ ਬਣਾਇਆ ਗਿਆ ਸੀ। ਤੇ ਇੱਥੇ ਜਿਹੜਾ ਮੁਆਇਨਾ ਕਰਨ ਦੇ ਲਈ ਖੁਦ ਵਿਧਾਇਕਾ neena mittal ਤੇ SDM Rajpura, deputy commissioner Patiala madam Shakshi Sahni ਉਹ ਵੀ ਪਹੁੰਚ ਰਹੇ ਨੇ ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਸ ਸਟੇਡੀਅਮ ਦੇ ਵਿੱਚ ਜੋ ਹਜ਼ਾਰਾਂ ਕਰੋੜਾਂ ਰੁਪਏ ਜਿਹੜੇ ਲਗਾਏ ਗਏ ਨੇ, ਉੱਥੇ ਜਿਹੜਾ ਸਾਫ਼ ਸਫਾਈ ਦਾ ਪ੍ਰਬੰਧ ਜਿਹੜਾ ਨਹੀਂ ਹੈਗਾ ਤੇ ਉਹਨਾਂ ਦੇ ਵੱਲੋਂ ਕੀ ਜਿਹੜੇ ਆ ਪ੍ਰਬੰਧ ਅੱਗੇ ਕੀਤੇ ਜਾਣਗੇ।
ਅੱਜ ਸਭ ਤੋਂ ਪਹਿਲਾਂ ਤਾਂ ਅਸੀਂ ਪੂਰੇ rajpura ਵੱਲੋਂ ਡੀਸੀ ਮੈਡਮ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਆਪਣਾ ਟਾਈਮ ਕੱਢ ਕੇ ਅੱਜ rajpura ਦੇ ਜਿਹੜੇ ਕਈ ਪ੍ਰੋਜੈਕਟ, ਜਿਹੜੇ ਪੈਪਸੂ ਬੋਰਡ ਦੇ ਪ੍ਰੋਜੈਕਟ ਸੀਗੇ, ਵਿਚਾਲੇ ਪਏ ਸੀਗੇ, ਉਹਨਾਂ ਦਾ ਵਿਜ਼ਿਟ ਕੀਤਾ ਤਾਂ ਕਿ ਉਹ ਪ੍ਰੋਜੈਕਟ ਅਸੀਂ ਸਾਰੇ ਉਹਨਾਂ ਨੂੰ ਚਾਲੂ ਕਰ ਸਕੀਏ। ਜਿਵੇਂ ਕਿ ਪਿਛਲੇ ਦਿਨੀ ਸਾਡੀ ਇੱਕ ਮੀਟਿੰਗ ਹੋਈ ਸੀ ਪੈਪਸੂ ਦੀ ਸੀਐਮ ਸਾਹਿਬ ਨਾਲ, ਤਾਂ ਸੀਐਮ ਸਾਹਿਬ ਨੇ ਕਿਹਾ ਸੀ ਕਿ ਜਿਹੜਾ basera Project ਹੈ ਉਹਨੂੰ ਵੀ ਆਪਾਂ ਮੁੜ ਬਹਾਲ ਕੀਤਾ ਜਾਵੇ। ਜਿਸ ਜਗ੍ਹਾ 'ਤੇ ਆਪਾਂ ਖੜ੍ਹੇ ਹਾਂ ਇੱਥੇ ਵੀ ਯੋਗਾ ਸੈਂਟਰ ਬਣਨਾ, ਮੁਹੱਲਾ ਕਲੀਨਿਕ ਬਣਨਾ, ਤਾਂ ਉਹ ਸਾਰਾ ਅੱਜ ਡੀਸੀ ਮੈਡਮ ਇੱਕ ਦੌਰਾ ਕਰਨ ਆਏ ਹੈ ਤਾਂ ਕਿ ਇਹ ਸਾਰਾ ਕੰਮ ਅਸੀਂ ਬਹੁਤ ਜਲਦੀ ਸ਼ੁਰੂ ਕਰਵਾ ਸਕੀਏ।
ਮੈਡਮ, ਜਿਹੜੇ basera Project ਤਹਿਤ ਲੋਕਾਂ ਨੂੰ ਜਿਹੜੇ ਘਰ ਮਿਲਣੇ ਸੀਗੇ, ਉਹਨਾਂ 'ਚੋਂ ਬਹੁਤ ਸਾਰੇ ਲੋਕ ਜਿਹੜੇ ਨਹੀਂ ਮਿਲੇ ਉਹਨਾਂ ਨੂੰ ਘਰ, ਤੇ ਉਹਨਾਂ ਦੇ ਵੱਲੋਂ ਕੋਰਟ 'ਚ ਵੀ ਜਿਹੜਾ ਕੀਤਾ ਗਿਆ।
ਉਸੇ ਵਾਸਤੇ ਹੀ ਲੱਗੇ ਆ ਕਿ ਉਹਨੂੰ ਜਿਹੜੇ ਹੈਗੇ ਨੇ, ਜਿਹੜੇ ਘਰ ਬਣੇ ਹੋਏ ਨੇ, ਜਿਹੜਾ ਸਰਕਾਰਾਂ ਦਾ ਇੰਨਾ ਪੈਸਾ ਲੱਗਿਆ ਹੋਇਆ, ਉਹਨੂੰ ਅਸੀਂ ਮੇਨਟੇਨ ਕਰਕੇ, ਉਹਨੂੰ ਸੈੱਟ ਕਰਕੇ ਕਿਵੇਂ ਲੋਕਾਂ ਨੂੰ ਘਰ ਦੇ ਸਕੀਏ। ਇਹ ਸਾਰਾ ਉਸੇ ਵਾਸਤੇ ਅੱਜ ਡੀਸੀ ਮੈਡਮ ਦਾ ਦੌਰਾ ਹੈ, ਉਸ ਵਾਸਤੇ ਅੱਜ ਡਿਸਕਸ਼ਨ ਕਰਨ ਲਈ। ਇਹਦਾ ਅਸੀਂ ਬਹੁਤ ਜਲਦੀ ਤੋਂ ਜਲਦੀ rajpura 'ਚ ਜਿਹੜਾ basera Project ਹੈ ਉਹਨੂੰ ਦੁਬਾਰਾ ਤੋਂ ਸੈੱਟ ਕਰਕੇ ਇਹਨੂੰ ਲੋਕਾਂ ਨੂੰ ਦੇਵਾਂਗੇ।
ਮੈਡਮ, ਸਟੇਡੀਅਮ ਵੀ ਗਏ ਸੀਗੇ, ਬੜੀ ਖਸਤਾ ਹਾਲਤ ਜਿਹੜੀ ਹੋ ਰਹੀ ਹੈ।
ਹਾਂ, ਸਟੇਡੀਅਮ ਦੀ ਵੀ ਖਸਤਾ ਹਾਲਤ ਹੈ। ਮਤਲਬ ਅੱਜ ਉਹੀ ਚੀਜ਼ ਕਹਿ ਰਹੀ ਹਾਂ, ਜਿਹੜੀਆਂ ਜਿਹੜੀਆਂ rajpura 'ਚ ਖਸਤਾ ਹਾਲਤ ਵਾਲੀਆਂ ਚੀਜ਼ਾਂ ਪਈਆਂ ਔਰ ਜਿਹੜੀਆਂ ਨੂੰ ਥੋੜ੍ਹਾ ਜਿਹਾ ਮੇਨਟੇਨ ਕਰਕੇ ਅਸੀਂ ਪਬਲਿਕ ਨੂੰ ਫੈਸਿਲਿਟੀ ਦੇ ਸਕਦੇ ਹਾਂ, ਅੱਜ ਸਪੈਸ਼ਲ ਉਹਨਾਂ ਵਾਸਤੇ ਹੀ ਸਾਰਾ ਇਹ ਦੌਰਾ ਹੈ। ਸਾਰੇ ਸਾਡੇ ਕੋਲ ਸਾਰੇ ਆਫੀਸਰ ਸਾਹਿਬਾਨ। ਅੱਜ ਤੁਸੀਂ ਇੱਕ ਚੀਜ਼ ਦੇਖੋ, ਡੀਸੀ ਮੈਡਮ ਦੀ ਮੈਂ ਇੱਕ ਤਾਰੀਫ ਕਰੂੰਗੀ ਕਿ ਮੈਡਮ ਨੇ ਮੇਰੇ ਨਾਲ ਥਰਸਡੇ ਫਿਕਸ ਕੀਤਾ ਸੀ, ਉਦੋਂ ਨਹੀਂ ਕਿਸੇ ਨੂੰ ਧਿਆਨ ਸੀ ਕਿ ਅੱਜ ਛੁੱਟੀ ਹੈ, ਪਰ ਛੁੱਟੀ ਹੋਣ ਦੇ ਬਾਵਜੂਦ ਵੀ ਉਹ ਜੋ ਆਪਣਾ ਪ੍ਰੋਮਿਸ ਸੀ ਅੱਜ ਇੱਥੇ ਆਏ ਨੇ। ਤਾਂ ਜੇ ਇੱਦਾਂ ਦੇ ਸਾਰੇ ਕਾਬਿਲ ਆਫੀਸਰ ਹੋਣ ਤਾਂ ਮੈਨੂੰ ਨਹੀਂ ਲੱਗਦਾ ਵੀ ਕਿਸੇ ਵੀ ਏਰੀਏ 'ਚ ਕੋਈ ਪ੍ਰੋਜੈਕਟ ਲਟਕੇਗਾ।
ਮੈਡਮ, ਇੱਕ ਜਿਹੜਾ ਪੈਪਸੂ ਦੇ ਤਹਿਤ ਜਿਹੜੀ ਹੁਣ ਨਵੇਂ ਪ੍ਰੋਜੈਕਟ ਆਏ ਨੇ, ਉਹਦੇ ਬਾਰੇ ਵੀ ਜਾਣਕਾਰੀ।
ਉਹ ਵੀ ਸਾਰੇ ਹੁਣ ਜਲਦੀ ਸਟਾਰਟ ਹੋ ਜਾਣਗੇ। ਪੈਪਸੂ ਦੇ ਜਿੰਨੇ ਵੀ ਪ੍ਰੋਜੈਕਟ ਮਾਨ ਸਾਹਿਬ ਨੇ ਪਾਸ ਕੀਤੇ ਆ, ਉਹ ਜਲਦੀ ਸਟਾਰਟ ਹੋ ਜਾਣਗੇ। ਹੋਰ ਵੀ ਅੱਗੇ ਆਉਣ ਵਾਲੇ ਟਾਈਮ 'ਚ ਅਸੀਂ ਪੈਪਸੂ ਬੋਰਡ ਵੱਲੋਂ, ਜਿਹੜਾ ਪੈਪਸੂ ਬੋਰਡ ਬਿਲਕੁਲ ਸਾਇਲੈਂਟ ਪਿਆ ਸੀਗਾ, ਪੈਪਸੂ ਬੋਰਡ ਵੱਲੋਂ ਰਾਜਪੁਰੇ ਵਿੱਚ ਬਹੁਤ ਕੰਮ ਕਰਵਾਉਣ ਜਾ ਰਹੇ ਹਾਂ।
ਮੈਡਮ, ਅੱਜ basera Project ਦੀ ਦੇਖਣ ਆਏ ਸੀਗੇ, ਕਾਫੀ ਲੰਮੇ ਸਮੇਂ ਤੋਂ ਜਿਹੜੀ ਇਨਕੁਆਇਰੀ ਵੀ ਚੱਲ ਰਹੀ ਹੈ, ਉਹਦੇ ਬਾਰੇ ਜਾਣਕਾਰੀ।
ਸੋ ਇੱਥੇ ਨਾ actually not just Basera but ਜਿੱਦਾਂ ਸਟੇਡੀਅਮ ਵੀ ਤੁਸੀਂ ਦੇਖ ਲਓ ਜਾਂ ਕਚਹਿਰੀਆਂ ਦੀ ਇੱਥੇ ਜ਼ਮੀਨ ਪਈ ਹੋਈ ਹੈ, ਕਾਫੀ ਇੰਪੋਰਟੈਂਟ ਐਂਡ ਵਧੀਆ ਪ੍ਰੋਜੈਕਟਸ ਜਿਹੜੇ rajpura ਲਈ ਆ ਸਕਦੇ ਹੈ, ਉਹ ਕਾਫੀ ਚਿਰ ਤੋਂ ਲਮਕ ਰਹੇ ਹੈਗੇ ਹੈ। ਸੋ ਸਾਡਾ ਅੱਜ ਇਹ ਮੰਤਵ ਸੀ ਕਿ ਅਸੀਂ ਇਸ ਨੂੰ ਕਿਸ ਤਰੀਕੇ ਨਾਲ ਲੀਗਲੀ ਐਂਡ ਟੈਕਨੀਕਲ ਫੀਜ਼ੀਬਿਲਿਟੀ ਦੇਖਦੇ ਹੋਏ ਅਸੀਂ ਇਸ ਨੂੰ ਦੁਬਾਰਾ ਮੁੜ ਚਾਲੂ ਕਰਾਈਏ ਤੇ ਨਵੇਂ ਪ੍ਰੋਜੈਕਟਸ ਵੀ ਅਸੀਂ ਲੈ ਕੇ ਆ ਰਹੇ, ਜਿੱਦਾਂ ਇੱਥੇ ਜਿੱਥੇ ਅਸੀਂ ਖੜ੍ਹੇ ਹਾਂ, ਸੀਐਮ ਸਾਹਿਬ ਦਾ ਸੁਪਨਾ ਹੈ ਯੋਗ, ਸੀਐਮ ਦੀ ਯੋਗਸ਼ਾਲਾ ਜਿਸ ਤਰ੍ਹਾਂ ਹਰ ਥਾਂ 'ਤੇ ਚੱਲੀ ਹੋਈ ਹੈ, ਇੱਥੇ ਵੀ ਅਸੀਂ ਇੱਕ ਪ੍ਰੋਪਰ ਯੋਗਾ ਹਾਲ ਬਣਾਉਣ ਦੀ ਸੋਚ ਰਹੇ ਹੈਗੇ ਹੈ। ਮੁਹੱਲਾ ਕਲੀਨਿਕ ਇੱਥੇ ਹੀ ਖੁੱਲ੍ਹ ਜਾਏਗਾ, ਨਾਲ ਹੀ ਨੈਚੁਰੋਪੈਥੀ ਆਯੂਸ਼ ਦਾ ਇੱਕ ਕੇਂਦਰ ਅਸੀਂ ਇੱਥੇ ਸੋਚ ਰਹੇ ਹੈਗੇ ਹੈ। ਸੋ ਨਾਲ ਹੀ ਗ੍ਰੀਨ ਬੈਲਟ ਸੋਚ ਰਹੇ ਹਾਂ ਜਿਹਦੀ ਵੀ ਬਹੁਤ ਲੋੜ ਹੈ।
ਸੋ ਇਹੋ ਜਿਹੇ ਐਮਐਲਏ ਸਾਹਿਬ ਦੇ ਬਹੁਤ ਹੀ ਵਧੀਆ ਜਿਹੜੇ ਆਈਡੀਆਜ਼ ਹੈਗੇ ਹੈ, ਉਹ ਅਸੀਂ ਦੇਖ ਰਹੇ ਕਿ ਥਰੂ ਪੈਪਸੂ ਬੋਰਡ ਜਿਹੜੀ ਇਹਨਾਂ ਦੀ ਜ਼ਮੀਨਾਂ ਪਈਆਂ ਹੈਗੀਆਂ, ਜੋ ਕਿ ਅਦਰਵਾਈਜ਼ ਇਨਕਰੋਚ ਹੋ ਸਕਦੀਆਂ ਨੇ, ਇਹਨੂੰ ਕਿਸ ਤਰ੍ਹਾਂ ਬਚਾ ਕੀਤਾ ਜਾਵੇ, ਨਾਲੇ rajpura ਨੂੰ ਕੋਈ ਇੱਕ ਮਾਡਲ ਸ਼ਹਿਰ ਦੇ ਤੌਰ ਤੇ ਡਿਵੈਲਪ ਕੀਤਾ ਜਾਵੇ।
ਮੈਡਮ, ਜਿਸ ਤਰ੍ਹਾਂ ਤੁਸੀਂ ਸਟੇਡੀਅਮ ਦੇ ਵਿੱਚ ਗਏ ਸੀਗੇ, ਕਾਫੀ ਕਰੋੜਾਂ ਰੁਪਏ ਉੱਥੇ ਲੱਗੇ ਹੋਏ ਨੇ, ਨਾ ਤਾਂ ਉੱਥੇ ਸਾਫ਼ ਸਫਾਈ ਦਾ ਪ੍ਰਬੰਧ ਸੀਗਾ, ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਸ ਤਰ੍ਹਾਂ ਦਾ?
ਐਗਜ਼ੈਕਟਲੀ। ਸੋ ਅਸੀਂ ਇਹੀ ਚੀਜ਼ ਦੇਖਣ ਗਏ ਸੀਗੇ, ਕਿਉਂਕਿ ਇਹ ਜਿਹੜਾ ਪ੍ਰੋਜੈਕਟ ਹੈ, ਇਹ ਕਦੇ ਟੇਕ ਓਵਰ ਨਹੀਂ ਕੀਤਾ ਕਿਸੇ ਡਿਪਾਰਟਮੈਂਟ ਨੇ, ਹੈਂਡ ਓਵਰ ਨਹੀਂ ਹੋਇਆ ਸਪੋਰਟਸ ਡਿਪਾਰਟਮੈਂਟ ਨੂੰ। ਹੁਣ ਸਾਡਾ ਇਹੀ ਮੰਤਵ ਰਹੇਗਾ ਕਿ ਤੁਰੰਤ ਇੱਕ ਡਿਪਾਰਟਮੈਂਟ ਦੀ ਇਹ ਜ਼ਿੰਮੇਵਾਰੀ ਹੋ ਜਾਏ, ਸਪੋਰਟਸ ਡਿਪਾਰਟਮੈਂਟ ਨੂੰ ਇਹ ਜ਼ਮੀਨ ਤੁਰੰਤ ਜਿਹੜੀ ਹੈ ਟਰਾਂਸਫਰ ਹੋ ਕੇ ਉਹਨਾਂ ਦੀ ਇੱਕ ਮੇਨਟੇਨੈਂਸ ਸ਼ੁਰੂ ਹੋ ਜਾਏ। ਮੈਮ ਦੱਸ ਵੀ ਰਹੇ ਸੀਗੇ ਕਿ ਉੱਥੇ ਕਾਫੀ ਸਪੋਰਟਸ ਕਲੱਬਸ ਵੀ ਹੈਗੇ ਆ ਜਿਹੜੇ ਕਿ ਇੰਟਰਸਟਿਡ ਹੋਣਗੇ ਕਿ ਉਹਦੀ ਆਪਰੇਸ਼ਨ ਐਂਡ ਮੇਨਟੇਨੈਂਸ ਚੱਲਦੀ ਰਹੇ, ਸੋ that ਤੁਹਾਨੂੰ ਇੱਕ ਵਰਲਡ ਕਲਾਸ ਸਟੇਡੀਅਮ ਉੱਥੇ ਮਿਲ ਜਾਏ ਰਾਜਪੁਰੇ 'ਚ।
ਮੈਡਮ, ਜਿਸ ਤਰ੍ਹਾਂ ਹੁਣ ਬਰਸਾਤੀ ਸੀਜ਼ਨ ਜਿਹੜਾ ਸ਼ੁਰੂ ਹੋ ਚੁੱਕਿਆ ਹੈ ਅਤੇ ਹਲਕਾ rajpura ਦੇ ਘਨੌਰ ਦੇ ਵਿੱਚੋਂ ਘੱਗਰ ਦਰਿਆ ਵੀ ਲੰਘਦਾ ਅਤੇ ਕਈ ਜਗ੍ਹਾ ਜਿਹੜੀਆਂ ਹਾਲੇ ਵੀ ਸਫਾਈ ਤੱਕ ਨਹੀਂ ਹੋਈ, ਹਰ ਵਾਰ ਜਿਹੜਾ ਉਹ ਇਲਾਕੇ।
ਜੀ। ਇਹ ਮੈਂ ਤੁਹਾਡੇ ਨਾਲ ਸਹਿਮਤ ਨਹੀਂ ਹਾਂ। ਮੈਂ ਆਪ ਦੌਰਾ ਕੀਤਾ ਸੀਗਾ, ਸਫਾਈ ਤਾਂ ਹਰ ਥਾਂ 'ਤੇ ਚੱਲ ਰਹੀ ਹੈ। ਜੇ ਮੈਂ ਦੁਬਾਰਾ ਕਹਿੰਦੀ ਹਾਂ ਕਿ ਕਿਸੇ ਨੂੰ ਲੱਗ ਰਿਹਾ ਹੈ ਕਿ ਹੁਣ ਵੀ ਕੋਈ ਸਕੋਪ ਹੈ ਜਿੱਥੇ ਸਫਾਈ ਨਹੀਂ ਹੋਈ ਹੈ, ਕੋਈ ਤੁਹਾਨੂੰ ਲੱਗ ਰਿਹਾ ਕਿ ਸਾਨੂੰ ਡਰ ਹੈ ਕਿ ਇੱਥੇ ਜਿਹੜਾ ਹੈ ਘੱਗਰ ਜਿਹੜਾ ਲੰਘਦਾ ਹੈ, ਉਹ ਕਾਫੀ ਨੇੜੇ ਆ ਜਾਂਦਾ ਹੈ ਅਤੇ ਤੁਹਾਨੂੰ ਲੱਗਦਾ ਕਿ ਹਲੇ ਉੱਥੇ ਨਹੀਂ ਕੁਛ ਹੋ ਪਾਇਆ ਹੈ, so kindly reach out to flood control room number, ਉਹ ਤੁਹਾਨੂੰ ਦਿੱਤਾ ਗਿਆ ਹੈ। ਸੋ ਮੇਰੀ ਟੀਮਸ ਲਗਾਤਾਰ ਰੋਜ਼ ਇਨਫੈਕਟ ਮੇਰੇ ਕੋਲ ਮੁਕੰਮਲ ਰਿਪੋਰਟਸ ਆਉਂਦੀਆਂ ਨੇ। ਇਹਦੇ ਵਿੱਚ ਮੈਂ ਇੱਕ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਘੱਗਰ ਦੇ ਵਿੱਚ ਜਿਹੜਾ ਪਾਣੀ ਆਉਂਦਾ ਹੈ, ਉਹ ਕਾਫੀ ਜਿਹੜੇ ਪਿੰਡ ਨਾਲ ਲੱਗਦੇ ਘੱਗਰ ਦੇ, ਉਹਨਾਂ ਦਾ ਪੌਂਡ ਦਾ ਜਿਹੜਾ ਪਾਣੀ ਹੈ ਉਹ ਵੀ ਵਿੱਚ ਉਹਦੇ ਵਿੱਚ ਵਹਿ ਜਾਂਦਾ ਹੁੰਦਾ ਹੈ। ਸੋ ਜਿਹੜੀ ਬੂਟੀ ਹੈ, ਉਹ ਵੀ ਵਿੱਚ ਕੰਟੀਨਿਊਸਲੀ ਆਉਂਦੀ ਰਹਿੰਦੀ ਹੈ, ਉਸ ਨੂੰ ਕੱਢਣ ਲਈ ਸਾਨੂੰ ਕਾਫੀ ਮਿਹਨਤ ਲੱਗ ਜਾਂਦੀ ਹੈ। ਇਸ ਵਾਰੀ ਅਸੀਂ ਇਹ ਇਨਸ਼ੋਰ ਕੀਤਾ ਸੀਗਾ ਕਿ ਐਟਲੀਸਟ ਸਾਡੇ ਜਿਹੜੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਪਿੰਡ ਘੱਗਰ ਨੂੰ ਲੱਗਦੇ ਹੈ, ਉਹਨਾਂ ਸਾਰਿਆਂ ਦੀ ਜਿਹੜੀ ਆਪ ਦੇ ਪੌਂਡ ਦੇ ਛੱਪੜ ਦੀ ਸਫਾਈ ਪਹਿਲਾਂ ਹੀ ਹੋ ਜਾਵੇ, ਸੋ that ਇਹ ਜਿਹੜੀ ਬੂਟੀ ਦੀ ਪ੍ਰੋਬਲਮ ਆਉਂਦੀ ਹੈ ਕਿ ਵਿੱਚ ਵਿੱਚ ਮੌਨਸੂਨ ਸੀਜ਼ਨ ਦੌਰਾਨ ਹੀ ਇਹ ਬੂਟੀ ਆਉਂਦੀ ਰਹਿੰਦੀ ਹੈ ਅਤੇ ਅੜਦੀ ਰਹਿੰਦੀ ਹੈ, ਉਹ ਚੀਜ਼ ਖਤਮ ਹੋ ਜਾਏ। ਸੋ ਹੋਪਫੁਲੀ ਇਹ ਵੀ ਸਾਨੂੰ ਦੇਖਣ ਨੂੰ ਮਿਲੇਗਾ।